ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਇੱਕ ਬਹੁਤ ਵੱਡੀ ਖੁਸ਼ਖਬਰੀ, ਜਿਹਦੇ ਵਿੱਚ ਅੰਮ੍ਰਿਤਪਾਲ ਦੀ 12 ਤਰੀਕ ਨੂੰ ਸੁਣਵਾਈ ਹੋਣ ਜਾ ਰਹੀ ਆ ਤੇ 13 ਤਰੀਕ ਨੂੰ ਰਿਹਾਈ, ਯਾਨੀ ਕਿ 13 ਤਰੀਕ ਨੂੰ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ। ਇਹ ਆਪਣੇ ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਤਾਂ ਹੁਣ ਆਪਾਂ ਇਹਨੂੰ ਖੁਸ਼ਖਬਰੀ ਤਾਂ ਕਹਿ ਸਕਦੇ ਹਾਂ ਜੇ ਅੰਮ੍ਰਿਤਪਾਲ ਬਾਹਰ ਆਊਗਾ, ਕਿਉਂਕਿ ਹੁਣ ਤੁਹਾਨੂੰ ਗੱਲ ਇਹੀ ਦੱਸਣ ਜਾ ਰਿਹਾ ਮੈਂ ਵੀ ਕਈ ਚੈਨਲਾਂ ਤੋਂ ਫੇਕ ਨਿਊਜ਼ ਆ ਰਹੀ ਆ, ਤਾਂ ਉਹਦਾ ਆਪਾਂ ਅੱਜ ਖੁਲਾਸਾ ਕਰਦੇ ਆਂ ਵੀ ਦੇਖੋ, ਉਹਦਾ ਜਿਵੇਂ ਮਾਨ ਸਿੰਘ ਖਾਰਾ ਜਿਹੜੇ ਵਕੀਲ ਉਹਨਾਂ ਦੇ, ਸੱਚ ਉੱਥੋਂ ਪਤਾ ਚੱਲਦਾ। ਚਾਹੇ ਮੈਂ ਜਾਂ ਕੋਈ ਹੋਰ ਚੈਨਲ ਆਪਣੇ ਵੱਲੋਂ ਇੱਕ ਵਾਰ ਕਹਿ ਦਿੰਦੇ ਆ ਵੀ ਬਹੁਤ ਵੱਡੀ ਖੁਸ਼ਖਬਰੀ, ਖੁਸ਼ਖਬਰੀ ਤਾਂ ਆਪਾਂ ਕਹਿੰਦੇ ਆ ਵੀ ਬਹੁਤ ਵੱਡੀ ਖੁਸ਼ਖਬਰੀ ਆ, ਕਿਉਂਕਿ ਸੁਣਵਾਈ ਵੀ ਹੋਣ ਜਾ ਰਹੀ ਆ, ਇਹ ਵੀ ਇੱਕ ਖੁਸ਼ੀ ਵਾਲੀ ਗੱਲ ਆ। ਬਹੁਤ ਸਮੇਂ ਤੋਂ ਅੰਮ੍ਰਿਤਪਾਲ ਸਿੰਘ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਤਾਂ ਉਹਦੀ ਸੁਣਵਾਈ ਜੋ ਹੁਣ 12 ਤਰੀਕ ਨੂੰ ਹੋਣ ਜਾ ਰਹੀ ਹੈ, ਪਹਿਲਾਂ ਹੋਈ ਸੀ ਜਿਹੜੀ 25 ਫਰਵਰੀ ਨੂੰ, ਤਾਂ ਉਹ ਸਮਾਂ ਗਾਂਹ ਵਧਾਤਾ ਸੀ, 11 ਮਾਰਚ 12 ਮਾਰਚ ਦਾ ਕਿਹਾ ਗਿਆ ਸੀ। ਤਾਂ ਹੁਣ ਕੋਈ ਕਹਿੰਦਾ 12 ਨੂੰ ਆਊ ਅੰਮ੍ਰਿਤਪਾਲ ਬਾਹਰ, ਕੋਈ ਕਹਿੰਦਾ 13 ਤਰੀਕ ਨੂੰ। ਹੁਣ ਜੋ ਉਹਦੇ ਵਕੀਲ ਦੇ ਬਿਆਨ ਆ, ਜੋ ਉਹਨਾਂ ਦਾ ਕਹਿਣਾ ਇਹ ਆ, ਕਈ ਚੈਨਲਾਂ ਤੋਂ ਖੁਲਾਸਾ ਹੋਇਆ ਸੀ ਵੀ 10 ਤਰੀਕ ਨੂੰ ਅੰਮ੍ਰਿਤਪਾਲ ਬਾਹਰ ਆਉਣਗੇ ਤੇ 12 ਤਰੀਕ ਨੂੰ ਸੁਣਵਾਈ ਹੋਣੀ ਹੈ। ਤਾਂ ਹੁਣ ਕਈ ਚੈਨਲਾਂ ਵੱਲੋਂ ਆਪਣੀ ਮਰਜ਼ੀ ਨਾਲ ਬਾਹਰ ਕੱਢ ਦਿੰਦੇ ਆ। ਤਾਂ ਹੁਣ ਆਪਾਂ ਗੱਲ ਇੰਨੀ ਕੁ ਕਰਨਾ ਚਾਹੁੰਦੇ ਆ ਆਪਣੇ ਚੈਨਲ ਤੋਂ। ਮੈਂ ਵੀ ਕਈ ਵੀਡੀਓ ਪਾਈਆਂ, ਜਿਵੇਂ ਮੈਂ ਕੋਈ ਚੈਨਲ, ਸਰਕਾਰੀ ਚੈਨਲ, ਜਿਵੇਂ ਆਪਾਂ ਪੀਟੀਸੀ ਨਿਊਜ਼ ਜਾਂ ਕੋਈ ਆਜ ਤੱਕ ਜਾਂ ਕੋਈ ਖਬਰ ਸੁਣਦੇ ਆ, ਆਪਾਂ ਨੂੰ ਇਹ ਹੁੰਦਾ ਸੱਚ ਆ, ਪਰ ਨਹੀਂ, ਵਿੱਚ ਜਿਵੇਂ ਦੀ ਗੱਲ ਹੁੰਦੀ ਆ ਉਹ ਜੀ ਗਾਂਹ ਰੱਖ ਦਿੰਦੇ ਆ ਨਿਊਜ਼ ਵਾਲੇ ਵੀ। ਅੱਗੋਂ ਜਿਹੜੇ ਅੱਗੋਂ ਦੇ ਵਰਡ ਹੁੰਦੇ ਆ ਇਹਨਾਂ ਦੇ, ਜਿਵੇਂ ਮੈਂ ਅੱਗੋਂ ਤੁਹਾਨੂੰ ਕਹਿਦਾ ਵੀ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣ ਵਾਲੇ ਆ, ਤਾਂ ਤੁਹਾਡੇ ਮਨ 'ਚ ਇਹ ਆ ਜਾਊਗਾ, ਕੋਈ ਵੀ ਇਨਸਾਨ ਜਿਹਦੇ ਕੋਲ ਵੀਡੀਓ ਜਾਊ ਖੜ ਜਾਂਦਾ ਵੀ 2 ਮਿੰਟ ਦੇਖਦਾ ਅਗਲਾ, ਵਿਊ ਲੈਣ ਦੇ ਚੱਕਰਾਂ 'ਚ ਝੂਠ ਮਾਰ ਰਹੇ ਆ ਲੋਕ। ਤਾਂ ਹੁਣ ਗੱਲ ਇੰਨੀ ਕੁ ਆ ਵੀ ਝੂਠ ਮਾਰੇ 'ਚ ਕੋਈ ਫਾਇਦਾ ਨਹੀਂ, ਜੋ ਹੈ ਸੱਚ ਉਹੀ ਦਿਖਾਓ। ਹੁਣ ਅੰਮ੍ਰਿਤਪਾਲ ਨੂੰ ਮੈਂ ਧੱਕੇ ਨਾਲ ਕਹਾਂ ਬਾਹਰ ਹੁਣੇ ਆ ਜੇ, ਤਾਂ ਮੈਂ ਆਪਦੇ ਵੀਡੀਓ 'ਚ ਬੋਲਦਾ ਵੀ ਅੱਜ ਆਊਗਾ ਅੰਮ੍ਰਿਤਪਾਲ, ਅੱਜ ਨਾ ਆਵੇ ਤੇ ਗਾਂਹ ਕੱਲ੍ਹ ਨੂੰ ਆ ਜੇ, ਤਾਂ ਮੇਰੀ ਤਾਂ ਵੀਡੀਓ ਵੈਸੇ ਵੀ ਝੂਠੀ ਹੋ ਜਾਣੀ ਹੈ ਤੇ ਲੋਕ ਗਾਲਾਂ ਕੱਢਣਗੇ ਵੀ ਤੂੰ ਫੇਕ ਪਾਉਣਾ ਗਾ। ਮੈਂ ਆਪਣੀ ਵੀਡੀਓ 'ਚ ਮੈਂ ਖੁਲਾਸਾ ਕਰਦਾ ਉਸ ਗੱਲ ਦਾ। ਮੈਂ ਲਾਸਟ ਤੇ ਕਿਹਾ ਸੀ ਕੱਲ੍ਹ ਵੀ ਮੈਂ ਇਸ ਵੀਡੀਓ 'ਚ, ਮੈਂ ਦੇਖੋ ਜੀ, ਜਿਵੇਂ ਉਹਦੇ ਵਕੀਲ ਦਾ ਕਹਿਣਾ ਸੱਚ ਉਹ ਆ, ਆਪਾਂ ਨੂੰ ਕਿਸੇ ਨੂੰ ਕੋਈ ਚੈਨਲ ਵਾਲੇ ਨੂੰ ਨਹੀਂ ਪਤਾ, ਆਪਣੇ ਵੱਲੋਂ ਲਿਖ ਵੀ ਦਿੰਦੇ ਆ। ਲਿਖਣਾ ਤਾਂ ਚਲੋ ਕੋਈ ਗੱਲ ਨਹੀਂ, ਉਹ ਜੇ ਵਰਡ ਲਿਖ ਦਿੰਦੇ ਆ, ਜੇ ਚਲੋ ਆਪਾਂ ਮੰਨਦੇ ਆ ਵੀ ਹਰ ਬੰਦੇ ਦਾ ਚੈਨਲ ਆ, ਚਲੋ ਅਗਲਾ ਕੋਈ ਚੀਜ਼ ਪੜ੍ਹ ਕੇ ਫਿਰ ਹੀ ਕਲਿੱਕ ਕਰਦਾ, ਉਹ ਚੀਜ਼ ਤਾਂ ਮੰਨਦੇ ਆ, ਪਰ ਜਿਹੜਾ ਅੰਦਰਲੀ ਸੱਚਾਈ ਆ ਉਹ ਸੱਚ ਦੱਸ ਦੋ। ਕੋਈ ਵੀ ਹੁਣ ਮੇਰੇ ਨਿਊਜ਼ ਚੈਨਲ ਤੇ ਆ, ਜੇ ਮੈਂ ਫੇਕ ਖਬਰ ਪਾਊਂਗਾ ਤਾਂ ਉਹਦੇ ਵਿੱਚ ਮੈਨੂੰ ਫਿਰ ਇੱਕ ਦੋ ਵਾਰ ਹੀ ਸੁਣਿਆ ਜਾਊਗਾ, ਹਰ ਬੰਦਾ ਕਲਿੱਕ ਨਹੀਂ ਕਰੂਗਾ ਵੀਡੀਓ ਤੇ, ਸੱਚ ਇਹ ਆ। ਤਾਂ ਹੁਣ ਤੁਹਾਨੂੰ ਦੱਸਣ ਜਾ ਰਿਹਾ, ਜਿਵੇਂ ਉਹਦੇ ਜੋ ਵਕੀਲ ਆ ਮਾਨ ਸਿੰਘ ਖਾਰਾ, ਉਹਦਾ ਕਹਿਣਾ ਇਹ ਸੀ ਵੀ 10 ਤਰੀਕ ਨੂੰ ਅੰਮ੍ਰਿਤਪਾਲ, ਜਿਹੜੇ ਲੋਕ ਕਹਿੰਦੇ ਬਾਹਰ ਆਊਗਾ, ਬਾਹਰ ਨਹੀਂ ਆਉਣ ਜਾ ਰਹੇ, 12 ਤਰੀਕ ਨੂੰ ਸੁਣਵਾਈ ਜ਼ਰੂਰ ਹੋਣੀ ਆ। ਕਿਉਂਕਿ ਜਿਹੜਾ 25 ਤਰੀਕ ਨੂੰ ਸੁਣਵਾਈ ਹੋਈ ਸੀ, ਉਸ ਦਿਨ ਉਹਦੇ ਵਕੀਲ ਦੀ ਆਪਾਂ ਕਹਿ ਦਈਏ ਵੀ ਹਾਲਤ ਖਰਾਬ ਜਾਂ ਲਾ ਲਓ ਵੀ ਤਬੀਅਤ ਖਰਾਬ ਲਾ ਲਓ, ਤਾਂ ਉਹਦੇ ਕਾਰਨ ਸੁਣਵਾਈ ਨਹੀਂ ਹੋਈ ਸੀ। ਬਿਮਾਰ ਹੋਣ ਦੇ ਕਾਰਨ ਉਸ ਦਿਨ ਜੋ ਅੰਮ੍ਰਿਤਪਾਲ ਦੇ ਵਕੀਲ ਆ ਨਹੀਂ ਆਏ ਸੀ, ਤਾਂ ਅੱਗੇ ਸਮਾਂ ਦੇਤਾ ਸੀ। ਤਾਂ ਹੁਣ ਜਿਹੜਾ ਵਿੱਚ ਕਿਹਾ ਜਾਂਦਾ ਵੀ 12 ਤਰੀਕ ਨੂੰ ਆਊ, ਕੋਈ ਕਹਿੰਦਾ 13 ਨੂੰ। ਹਾਂ, ਜੋ ਹੈ ਇਹਨਾਂ ਦੀ ਸੁਣਵਾਈ ਹੋਣ ਜਾ ਰਹੀ ਆ, ਆਪਾਂ ਕਿਰਪਾ ਇਹੀ ਕਰਦੇ ਆ ਵੀ ਸਾਰੇ ਸਾਡੇ ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਆ Amritpal Singh ਦਾ। ਤਾਂ ਆਪਾਂ ਵੀ ਇਹੀ ਕਹਿਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਜੋ ਅੰਮ੍ਰਿਤਪਾਲ ਬਾਹਰ ਆਉਣਾ ਚਾਹੀਦਾ, ਕਿਉਂਕਿ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਆ। ਪੰਜਾਬ ਦੇ ਵਿੱਚ ਜਿਹੜੇ ਨਸ਼ਿਆਂ ਨਾਲ ਸਾਡੇ ਨੌਜਵਾਨ ਇਦੋਂ ਪਹਿਲਾਂ ਮਰ ਗਏ, ਤਾਂ ਜਿਹੜਾ ਇਹਨਾਂ ਨੇ ਹੁਣ ਸੀਐਮ ਭਗਵੰਤ ਮਾਨ ਨੇ ਨਵੀਂ ਮੁਹਿੰਮ ਚੱਕੀ ਆ ਨਸ਼ੇ ਤਸਕਰਾਂ ਦੇ ਘਰ ਢਾਉਣ ਦੀ, 3 ਸਾਲ ਹੋ ਗਏ ਸਰਕਾਰ ਆਈ ਨੂੰ, ਅੱਜ ਇਹਨਾਂ ਦੇ ਯਾਦ ਆ ਗਏ ਵੀ ਅਸੀਂ ਕੁਝ ਕਰਨਾ ਪੰਜਾਬ ਵਾਸਤੇ। ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ, ਗਈ ਸੀ ਮੂਹਰੇ, ਕਹਿੰਦੇ ਵੀ ਅਸੀਂ ਚਿੱਟਾ ਰੋਕਾਂਗੇ ਜੀ। ਇਹਨਾਂ ਨੂੰ ਪਤਾ ਸੀ ਵੀ ਚਿੱਟੇ ਨਾਲ ਲੋਕ ਜੂਝ ਰਹੇ ਆ, ਤਾਂ ਚਿੱਟੇ ਦਾ ਰੱਖ ਕੇ ਮੁੱਦਾ ਸਰਕਾਰ ਬਣਾ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜਾਬ ਹੁਣ ਜਿਵੇਂ ਆਪਾਂ ਕਹਿ ਦਈਏ ਲੁੱਟਣ ਤੇ ਹੋ ਗਏ, ਚੰਗਾ ਕੰਮ ਕੁਝ ਨਹੀਂ ਕਰਿਆ। ਮੈਂ ਇਕੱਲਾ ਨਹੀਂ ਕਹਿੰਦਾ, ਸੀਐਮ ਮਾਨ ਦੇ ਖਿਲਾਫ ਸਾਰਾ ਆਪਣਾ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਇਹਨੂੰ ਇੱਕ ਨਵੀਂ ਸਰਕਾਰ ਬਣਾਈ ਗਈ ਸੀ। ਜਿਵੇਂ ਆਪਾਂ ਗੱਲ ਕਰੀਏ ਕਾਂਗਰਸ ਅਕਾਲੀ, ਇਹ ਦੋਨੇ 25 ਸਾਲ ਤੋਂ ਰਾਜ ਕਰਦੇ ਹੁੰਦੇ ਸੀ। ਫਿਰ ਸੋਚਿਆ ਲੋਕਾਂ ਨੇ ਵੀ ਹੁਣ ਕੋਈ ਨਵਾਂ ਆਪਾਂ ਚੁਣੀਏ ਤਾਂ ਕਿ ਪੰਜਾਬ 'ਚ ਕੁਝ ਨਵਾਂ ਹੋ ਸਕੇ, ਪਰ ਨਹੀਂ, ਜੋ ਆਪਣੇ ਲੋਕਾਂ ਨੇ ਇਹਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਉਹਦਾ ਇਹਨੇ ਜਿਵੇਂ ਆਪਾਂ ਕਹਿ ਦਈਏ ਗੁਣ ਨਹੀਂ ਪਾਇਆ ਲੋਕਾਂ ਦਾ। ਤੇ ਜਿਵੇਂ ਆਪਾਂ ਕਹਿ ਦਿੰਦੇ ਆ, ਇੱਕ ਵਾਰ ਬੰਨ੍ਹ ਕੇ ਹੱਥ ਵੋਟਾਂ ਪਵਾ ਲੈਂਦੇ ਆ, ਉਦੋਂ ਬਾਅਦ ਕੋਈ ਇਹਨਾਂ ਨੂੰ ਮਤਲਬ ਨਹੀਂ, ਕੋਈ ਜੋ ਚਾਹੇ ਜੀਏ ਕੋਈ ਮਰੇ। ਇਹਦੀ ਸਰਕਾਰ 'ਚ ਜਦੋਂ ਦੀ ਇਹ ਸਰਕਾਰ ਆਈ ਹੈ, ਧਰਨੇ ਲੱਗੇ ਆ, ਬੇਕਸੂਰਾਂ ਦੇ ਡਾਂਗਾਂ ਮਾਰੀਆਂ ਗਈਆਂ। ਜਿਹੜੇ ਹੁਣ ਗੱਲ ਕਰਾਂ ਮਾਸਟਰ ਮਾਸਟਰੀਆਂ ਨੇ ਧਰਨਾ ਲਾਇਆ ਸੀ, ਉਹਨਾਂ ਦੇ ਪਾਣੀ ਦੀਆਂ ਬੁਛਾਰਾਂ, ਡਾਂਗਾਂ, ਬੇਕਸੂਰਾਂ ਨੂੰ ਕੁੱਟੀ ਜਾਂਦੇ ਆ ਬਿਨਾਂ ਫਾਲਤੂ। ਜੇ ਬੰਦੀ ਸਿੰਘਾਂ ਦੀ ਗੱਲ ਕਰੀਏ, ਇੱਕ ਰਿਹਾਈ ਦਾ ਮੋਰਚਾ ਰੱਖਿਆ ਗਿਆ ਸੀ, ਉੱਥੇ ਅੱਥਰੂ ਗੈਸ ਦੇ ਗੋਲੇ ਸਿੱਟੇ, ਸਿੰਘਾਂ ਦੇ ਡਾਂਗਾਂ ਮਾਰ ਰਹੇ ਆ। ਹੁੰਦਾ ਕਿਹਦੇ ਕਹਿਣ ਤੇ ਆ? ਸੀਐਮ ਭਗਵੰਤ ਮਾਨ ਦੇ। ਗੁਰੂ ਸਾਹਿਬ ਦੀ ਹਜ਼ੂਰੀ 'ਚ ਵੀ ਅੱਥਰੂ ਗੈਸ ਦੇ ਗੋਲੇ ਡੇਗਤੇ ਸੀ ਇਹਨੇ, ਚੰਡੀਗੜ੍ਹ ਦੀ ਖਬਰ ਆ ਗਈ। ਤਾਂ ਇਹ ਗੱਲ ਹੁਣ ਇੰਨੀ ਕੁ ਆ ਵੀ ਥਾਂ ਥਾਂ ਤੇ ਜਦੋਂ ਦੀ ਇਹ ਸਰਕਾਰ ਆਈ ਹੈ, ਇਹਨੇ ਅੱਤਿਆਚਾਰ ਹੀ ਕਰਿਆ। ਜੇ ਪੰਜਾਬ 'ਚ ਅੰਮ੍ਰਿਤਪਾਲ ਦੀ ਸਰਕਾਰ ਆਉਂਦੀ ਆ ਤਾਂ ਚੰਗਾ ਹੀ ਹੋਣਾਗਾ, ਮਾੜਾ ਨਹੀਂ ਹੋਣਾ।
ਕਿਉਂਕਿ ਉਹਨੇ ਸਿੰਘ ਸਾਜਣੇ ਆ, ਪੰਜਾਬ ਦੀ ਗੱਲ ਕਰੂਗਾ ਅੰਮ੍ਰਿਤਪਾਲ। ਇਸ ਕਰਕੇ ਲੋਕਾਂ ਨੂੰ, ਜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ, ਇਹਨਾਂ ਤੋਂ ਨਹੀਂ ਜਰਿਆ ਜਾਂਦਾ, ਕੋਈ ਨਾ ਕੋਈ ਦੋਸ਼ ਲਾ ਕੇ ਅੰਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਿਆ। ਪਹਿਲਾਂ ਵੀ ਸਾਰਿਆਂ ਨੂੰ ਪਤਾ, ਖਾਲਿਸਤਾਨੀ ਕਹਿ ਕੇ, ਤਾਂ ਜੋ ਇਹਨੂੰ ਹੁਣ ਆਪਾਂ ਕਹਿ ਦਈਏ ਵੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਿਆ ਹੋਇਆ। ਤਾਂ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਆ, ਜੋ ਅੱਜ ਇਹ ਖਬਰ ਆਈ ਹੈ ਸਾਹਮਣੇ ਵੀ ਕਈ ਚੈਨਲਾਂ ਤੋਂ ਖੁਲਾਸੇ ਹੋਏ ਹੈਗੇ ਵੀ ਜੋ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਪਰ ਲੇਕਿਨ ਨਹੀਂ, ਝੂਠੀਆਂ ਖਬਰਾਂ ਪਾਉਣ ਦਾ ਕੋਈ ਫਾਇਦਾ ਨਹੀਂ। ਤਾਂ ਜੋ ਬਹੁਤ ਜਲਦ ਹੁਣ ਅੰਮ੍ਰਿਤਪਾਲ, ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਸੁਣਵਾਈ ਹੋਣ ਜਾ ਰਹੀ ਆ, ਖੁਸ਼ੀ ਦਾ ਮਾਹੌਲ ਜ਼ਰੂਰ ਆ ਵੀ ਅੰਮ੍ਰਿਤਪਾਲ ਬਾਹਰ ਆਉਣਗੇ। ਸਾਰਿਆਂ ਨੂੰ ਇਹ ਆਪਾਂ ਵੀ ਕਹਿਣੇ ਆ ਵੀ ਫੇਕ ਖਬਰ ਪਾਉਣ ਦਾ ਕੋਈ ਫਾਇਦਾ ਨਹੀਂ। ਚਲੋ ਜੀ, ਖਾਸ ਕਰਕੇ ਜੋ ਉਹਨਾਂ ਦੇ ਵਕੀਲ ਦਾ ਕਹਿਣਾ ਸੀ, ਆਪਾਂ ਉਹ ਖਬਰ ਸੁਣੀ ਆ ਪਹਿਲਾਂ, ਫਿਰ ਤੁਹਾਡੇ ਨਾਲ ਵਿਚਾਰ ਸਾਂਝੇ ਕਰਿਆ, ਕਿਉਂਕਿ ਕਈ ਚੈਨਲਾਂ ਤੋਂ ਖਬਰਾਂ ਵਿੱਚ ਫੇਕ ਆ ਰਹੀ ਆ ਵੀ ਅੰਮ੍ਰਿਤਪਾਲ ਬਾਹਰ ਆਉਣਗੇ ਵਿਊਆਂ ਲੈਣ ਦੇ ਚੱਕਰ। ਤਾਂ ਆਪਾਂ ਸੱਚ ਜੋ ਤੁਹਾਨੂੰ ਦੱਸਿਆ ਵੀ ਹਜੇ ਅੰਮ੍ਰਿਤਪਾਲ ਦੀ ਸੁਣਵਾਈ ਜ਼ਰੂਰ ਹੋਣੀ ਹੈ 12 ਤਰੀਕ ਨੂੰ। ਵਾਹਿਗੁਰੂ ਕਰੇ ਵੀ ਬਾਹਰ ਆ ਜੇ, ਚੰਗੀ ਗੱਲ ਆ, ਕਿਉਂਕਿ ਜੇ ਅੰਮ੍ਰਿਤਪਾਲ ਆਉਂਦਾ, ਪੰਜਾਬ ਦੇ ਮੁੱਦੇ ਚੱਕਣੇ ਆ, ਪੰਜਾਬ ਦੀ ਗੱਲ ਕਰਨੀ ਆ, ਤਾਂ ਕੁਝ ਚੰਗਾ ਹੀ ਹੋਣਾ ਜੇ ਅੰਮ੍ਰਿਤਪਾਲ ਆ ਜਾਊਗਾ, ਕਿਉਂਕਿ ਇੱਕ ਆਪਾਂ ਕਹਿ ਦਈਏ ਵੀ ਪੰਜਾਬ ਸਿੰਘ ਸਾਜੇ ਜਾਣਗੇ। ਤਾਂ ਜੋ ਇੱਕ ਗੱਲ ਕਰੀਏ ਆਪਾਂ, ਬਹੁਤ ਵੱਡੀ ਖਾਸ ਗੱਲ ਇਹੀ ਆ, ਜਿਹੜੀਆਂ ਮਾਵਾਂ ਦੇ ਪੁੱਤ ਇਦੂੰ ਪਹਿਲਾਂ ਮਰ ਮਰ ਚੱਲੇ ਚਿੱਟੇ ਦੇ ਨਾਲ, ਕਿੰਨੇ ਘਰ ਉੱਜੜ ਗਏ, ਉਹ ਇਦੂੰ ਬਾਅਦ ਨਹੀਂ ਹੋਣਾ ਜੇ ਅਗਰ ਅੰਮ੍ਰਿਤਪਾਲ ਆ ਗਿਆ। ਹੋਰ ਸਰਕਾਰ ਦਾ ਨਹੀਂ ਆਪਾਂ ਕਹਿ ਸਕਦੇ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਆ ਤੇ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ ਚ ਹੁੰਦਾ ਤੁਹਾਡੇ ਨਾਲ ਸਾਂਝੀ ਕਰਦੇ ਆ ਗੱਲਬਾਤ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।